ਯੂਥ ਦਿਵਸ ਤੇ ਇੱਕ ਨੁੱਕੜ ਨਾਟਕ ਪੇਸ਼ ਕਰਨ ਜਾ ਰਹੇ ਹਾਂ, ਸੋ ਆਪ ਸਭ ਧਿਆਨ ਨਾਲ ਵੇਖਣਾ।
ਵਾਹਿਗੁਰੂ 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 ਵਾਹਿਗੁਰੂ। ਨੀ ਕੁੜੀਏ, ਤੂੰ ਆਪਣਾ ਦਿਮਾਗ ਹਿਲਾਉਣਾ, ਤੜਕੇ ਉੱਠ ਕੇ ਕਿਤਾਬਾਂ ਨਾਲ ਮੱਥਾ ਮਾਰਨ ਲੱਗ ਜਾਂਦੀ ਆ। ਪੜ੍ਹ ਕੇ ਕਿਹੜਾ ਤੂੰ ਡੀਸੀ ਲੱਗਣਾ?
ਬੇਬੇ, ਪੜ੍ਹੇ ਲਿਖੇ ਲੋਕ ਹੀ ਡੀਸੀ ਲੱਗਦੇ ਨੇ, ਅਨਪੜ੍ਹ ਲੋਕ ਨਹੀਂ ਲੱਗਦੇ।
ਬਾਹਲੀ ਜ਼ਬਾਨ ਨਾ ਲੜਾ ਮੇਰੇ ਨਾਲ, ਖੁੰਡੀ ਹਲਕ ਚ ਦੇ ਦੂੰ।
ਕੀ ਹੋਇਆ ਪੁੱਤ? ਕੁਛ ਨਹੀਂ ਮੰਮੀ, ਬਸ ਮੈਨੂੰ ਸਵੇਰੇ ਉੱਠਦੀ ਨੂੰ ਝਿੰਗ ਜਿਹੀ ਚਿੰਬੜ ਗਈ।
ਤੜਕੇ ਪੋਥੀਆਂ ਪੜ੍ਹਨ ਲੱਗ ਜਾਂਦੀ ਆ, ਐ ਨਹੀਂ ਹੈਗਾ ਦਾਦੀ ਨੂੰ ਚਾਹ ਕਰਕੇ ਦੇ ਦੇਵਾਂ।
ਕੋਈ ਨਾ ਬੇਬੇ, ਚਾਹ ਮੈਂ ਬਣਾ ਦਿੰਦੀ ਆ। ਚੱਲ ਪੁੱਤ, ਅੰਦਰ ਚੱਲੀਏ।
ਵਾਹਿਗੁਰੂ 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 ਵਾਹਿਗੁਰੂ।
ਇਹਨਾਂ ਦੇ ਵਿੱਚੋਂ ਕੱਢਣੀ ਮੈਡਮ, ਵਧੀਆ ਰੋਲ ਵਾਲੇ।
ਉੱਠ ਖੜਿਆ ਮੇਰਾ ਰਾਜਾ ਪੁੱਤ।
ਨਹੀਂ, ਉਹ ਸਾਰੇ।
ਨੀ ਕੁੜੀਏ, ਮੇਰੇ ਪੁੱਤ ਖਾਤਰ ਚਾਹ ਲਿਆ।
ਆ ਲੈ ਪੁੱਤ।
ਵਾਹਿਗੁਰੂ ਵਾਹਿਗੁਰੂ।
ਬੇਬੇ।
ਹਾਂ ਪੁੱਤ।
ਮੈਨੂੰ ਥੋੜੇ ਪੈਸੇ ਚਾਹੀਦੇ ਸੀ।
ਕੀ ਕਰਨੇ ਆ?
ਉਹ ਨਾ ਮੈਂ ਫੌਜ ਦੀ ਭਰਤੀ ਦੇ ਕੇ ਆਉਣੀ ਆ।
ਅੱਛਾ, ਕਿੰਨੇ ਰੁਪਏ?
ਜ਼ਿਆਦਾ ਨਹੀਂ, ਬਸ ਹਜ਼ਾਰ ਕੁ ਚਾਹੀਦਾ ਸੀ।
ਬੂ ਲੋਹੜਾ ਆ ਗਿਆ, ਐਨੇ ਰੁਪਏ?
ਬੇਬੇ, ਤੈਨੂੰ ਪਤਾ ਤਾਂ ਹੈਗਾ ਮਹਿੰਗਾਈ ਕਿੰਨੀ ਹੋ ਗਈ।
ਅੱਛਾ, ਲੈ ਫੜ। ਨਾਲੇ ਮੇਰੀ ਗੱਲ ਸੁਣ ਲਾ, ਆਉਂਦਾ ਹੋਇਆ ਮੈਨੂੰ ਖੰਘ ਦੀ ਦਵਾਈ ਲਿਆ ਦੀ।
ਚੰਗਾ ਬੇਬੇ, ਲੈ ਆਊਂ।
ਲੈ ਫੜ।
ਨੀ ਕੈਲੋ।
ਨੀ ਭੂਆ ਆਈ ਆ।
ਨੀ ਕਿੱਥੇ ਆ? ਨੀ ਮੈਂ ਵਾਰੀ ਜਾਵਾਂ।
ਨੀ ਮੈਂ ਸਦਕੇ ਜਾਵਾਂ।
ਨੀ ਤੇਰਾ ਕਿਵੇਂ ਆਉਣਾ ਹੋਇਆ?
ਨੀ ਆਉਣਾ ਤਾਂ ਮੈਂ ਪਹਿਲਾਂ ਦਾ ਸੀ, ਬਸ ਟਾਈਮ ਜਿਹਾ ਹੀ ਨਹੀਂ ਲੱਗਿਆ।
ਨੀ ਤੇਰੀਆਂ ਚੁਗਲੀਆਂ ਨੀ ਇਕੱਠੀਆਂ ਹੋਈਆਂ ਹੋਣੀਆਂ।
ਲੈ, ਚੁਗਲੀਆਂ ਤਾਂ ਗੋਲਾ ਬਣਿਆ ਪਿਆ ਗੋਲਾ।
ਲੈ ਅੱਜ ਫਿਰ ਤੇਰੇ ਸਾਰੇ ਗੋਲੇ ਬਣਾ ਕੇ ਤੋਰੂੰ।
ਨੀ ਤੈਨੂੰ ਪਤਾ ਜੈਲੋ ਦੀ ਕੁੜੀ ਭੱਜ ਗਈ।
ਨੀ ਹਾਏ!
ਹੋਰ।
ਨੀ ਤੈਨੂੰ ਸਰਪੰਚਾਂ ਦੀ ਕੁੜੀ ਦੀ ਰਿਪੋਰਟ ਆ?
ਨਾ, ਉਹਦੀ ਤਾਂ ਕੋਈ ਰਿਪੋਰਟ ਨਹੀਂ।
ਨੀ ਫਿਰ ਤੂੰ ਲੈ ਕੇ ਆਉਂਦੀ।
ਲੈ, ਅਗਲੀ ਵਾਰ ਜ਼ਰੂਰ ਲੈ ਕੇ ਆਉਂ, ਜ਼ਰੂਰ।
ਲਿਆ ਲਿਆਈ ਫਿਰ।
ਨੀ ਚੰਗਾ, ਚੱਲ ਮੈਂ ਚੱਲਦੀ ਆ।
ਵਾਹਿਗੁਰੂ ਵਾਹਿਗੁਰੂ।
ਆ ਲੈ ਚਾਹ।
ਭੋਰਾ ਮਿੱਠਾ ਤਾਂ ਫੂਕ ਦਿੰਦੀ, ਆ ਕੀ ਜੱਕੜ ਪਾਣੀ ਕਰ ਲਿਆਈ।
ਫਿਰ ਹੌਲੀ ਝੁਲਸ ਲੈਂਦੀ, ਇੰਨੀ ਕੀ ਅੱਗ ਲੱਗੀ ਸੀ?
ਬਾਹਲੀ ਜ਼ਬਾਨ ਨਾ ਲੜਾ ਮੇਰੇ ਨਾਲ, ਚੱਪਲੀ ਮੂੰਹ ਤੇ ਮਾਰੂ। ਵਾਹਿਗੁਰੂ ਵਾਹਿਗੁਰੂ।
ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਹਾਂ ਪੁੱਤ, ਕਰ। ਮੰਮੀ, ਕੁੜੀਆਂ ਤੇ ਮੁੰਡਿਆਂ ਵਿੱਚ ਇੰਨਾ ਫਰਕ ਕਿਉਂ ਕੀਤਾ ਜਾਂਦਾ? ਕੀ ਦੱਸਾਂ ਧੀਏ, ਇਹ ਤਾਂ ਸਦੀਆਂ ਤੋਂ ਐਵੇਂ ਹੀ ਚੱਲਦਾ ਆ ਰਿਹਾ। ਔਰਤ ਨੂੰ ਤਾਂ ਪੈਰ ਦੀ ਜੁੱਤੀ ਸਮਝਿਆ ਜਾਂਦਾ। ਪਰ ਮੰਮੀ, ਆਪਾਂ ਇਹਨੂੰ ਬਦਲ ਨਹੀਂ ਸਕਦੇ?
ਪੁੱਤ, ਜੇ ਤੇਰਾ ਪਿਓ ਜਿਉਂਦਾ ਹੁੰਦਾ ਫੇਰ ਗੱਲ ਹੋਰ ਹੋਣੀ ਸੀ। ਹੁਣ ਤਾਂ ਸਾਰੀ ਜ਼ਮੀਨ ਜਾਇਦਾਦ ਦੀ ਮਾਲਕਣ ਤੇਰੀ ਦਾਦੀ ਆ।
ਮੈਂ ਇਤਿਹਾਸ ਵਿੱਚ ਪੜ੍ਹਿਆ ਵੀ ਕਿਵੇਂ ਕਈ ਔਰਤਾਂ ਨੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕੀਤਾ।
ਪੁੱਤ, ਕਿਤਾਬੀ ਗੱਲਾਂ ਤੇ ਅਸਲ ਜ਼ਿੰਦਗੀ ਵਿੱਚ ਬਹੁਤ ਫਰਕ ਹੁੰਦਾ। ਇਹ ਕਹਿਣਾ ਬਹੁਤ ਸੌਖਾ ਪਰ ਕਰਨਾ ਬਹੁਤ ਔਖਾ।
ਕੋਈ ਗੱਲ ਨਹੀਂ ਮੰਮੀ, ਮੈਂ ਵੱਧ ਤੋਂ ਵੱਧ ਪੜ੍ਹ ਕੇ ਤੁਹਾਡਾ ਨਾਮ ਰੌਸ਼ਨ ਕਰੂੰਗੀ।
ਸ਼ਾਬਾਸ਼ ਧੀਏ, ਮੈਨੂੰ ਤੇਰੇ ਤੋਂ ਇਹੀ ਉਮੀਦਾਂ ਨੇ।
ਵਾਹਿਗੁਰੂ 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 ਵਾਹਿਗੁਰੂ। ਨੀ ਕੁੜੀਏ, ਸਮਾਰ ਕੇ ਝਾੜੂ ਲਾ ਲਾ। ਜਦੋਂ ਮੈਂ ਤੇਰੇ ਜਿੱਡੀ ਹੁੰਦੀ ਸੀ, ਫਰਸ਼ ਤੋਂ ਸ਼ੀਸ਼ਾ ਦਿਖਣ ਲਾ ਦਿੰਦੀ ਸੀ, ਸ਼ੀਸ਼ਾ।
ਆ ਲੈ ਫੜ, ਆਪੀ ਲਾ ਲਾ ਫਿਰ, ਦੇਖ ਲੈ।
ਬਾਈ ਜ਼ਬਾਨ ਨਾ ਲੜਾ ਮੇਰੇ ਨਾਲ। ਆਹ ਦੇਖ ਲੈ ਕਿਵੇਂ ਜ਼ਬਾਨ ਲੜਾਉਂਦੀ ਆ।
ਪੁੱਤ, ਚੁੱਪ ਕਰ।
ਵਾਹਿਗੁਰੂ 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 ਵਾਹਿਗੁਰੂ।
ਉਹ ਬਈ ਕਿਵੇਂ ਆ?
ਓ ਬਾਈ, ਮੈਂ ਠੀਕ ਆ, ਤੂੰ ਸੁਣਾ, ਤੂੰ ਕਿਵੇਂ ਆ?
ਮੈਂ ਕੀ ਸੁਣਾਵਾਂ ਯਾਰ?
ਕੀ ਹੋ ਗਿਆ?
ਯਾਰ ਹੋਣਾ ਕੀ ਆ, ਤੋੜ ਲੱਗੀ ਪਈ ਆ, ਦਾਰੂ ਮਹਿੰਗੀ ਹੋ ਗਈ, ਪੈਸੇ ਹੈ ਨਹੀਂ।
ਹੁਣ ਆਪਾਂ ਨੂੰ ਕੋਈ ਨਵਾਂ ਮੁਰਗਾ ਫਸਾਉਣਾ ਪੈਣਾ। ਦੇਖੋ ਤੇ ਨਵਾਂ ਮੁਰਗਾ ਆ ਗਿਆ।
ਉਹ ਬਈ ਕਿਵੇਂ ਆ?
ਠੀਕ ਆ ਬਾਈ, ਤੂੰ ਦੱਸ।
ਯਾਰ ਕੰਮ ਸੀ।
ਬੋਲ ਬਾਈ। ਪੈਸੇ ਚਾਹੀਦੇ ਸੀ ਵੀਰ।
ਪੈਸੇ ਤਾਂ ਮੇਰੇ ਕੋਲ ਹੈਗੇ ਆ, ਪਰ ਉਹ ਮੈਨੂੰ ਆਪਣੇ ਕੰਮ ਲਈ ਚਾਹੀਦੇ ਆ ਬਾਈ।
ਲੈ
ਬਾਈ ਯਾਰ ਹੁਣ ਤੂੰ ਐਵੇਂ ਨਾ ਕਰ, ਤੂੰ ਮੇਰਾ ਬਾਈ ਨਹੀਂ।
ਪਹਿਲੀ ਵਾਰ ਤੈਨੂੰ ਕੰਮ ਕਿਹਾ ਬਾਈ।
ਆ ਲੈ ਫੜ ਬਾਈ, ਤੂੰ ਵੀ ਕੀ ਯਾਦ ਰੱਖ।
ਤਿੱਤਰ ਹੋ ਜਾ ਤਿੱਤਰ।
ਆ ਗਿਆ ਮੈਂ, ਆ ਗਿਆ।
ਇਹ ਕੀ ਕਰਨ ਗਿਆ?
ਇਹ ਤਾਂ ਜ਼ਰੂਰੀ ਸਮਾਨ ਲੈਣ ਗਿਆ।
ਅੱਛਾ।
ਤੂੰ ਸਾਡੇ ਨਾਲ ਰਿਹਾ ਕਰ, ਐਸ਼ਾਂ ਕਰਿਆ ਕਰੇਂਗਾ ਐਸ਼ਾਂ।
ਉਹ ਆ ਗਈ, ਆ ਗਈ, ਲਾਲ ਪਰੀ ਆ ਗਈ। ਆ ਲੈ ਵੀਰ।
ਉਹ ਪਤੰਦਰਾ ਫੋੜ ਨਾ ਦੀ, ਦੇਖੀ ਤਾਂ ਜੱਟ ਦੀ ਜਾਨ ਆ ਜਾਨ।
ਓਏ ਆ ਕੀ ਚੱਕ ਲਿਆਇਆ?
ਓਏ ਇਹ ਤਾਂ ਜ਼ਰੂਰੀ ਸਮਾਨ ਆ, ਲੈ ਪੀ।
ਮੈਂ ਨਹੀਂ ਪੀਂਦਾ ਬਾਈ।
ਉਹ ਤੂੰ ਪੀ ਤਾਂ ਸਹੀ।
ਨਾ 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 ਬਾਈ, ਇਹ ਤਾਂ ਕੌੜੀ ਆ।
ਉਹ ਪਹਿਲਾ ਪੈਗ ਹੀ ਕੌੜਾ ਲੱਗਦਾ ਹੁੰਦਾ।
ਨੀ ਲੱਕ ਤੇਰਾ ਪਤਲਾ ਜਿਹਾ, ਪਤਲਾ ਜਿਹਾ, ਜਦੋਂ ਤੁਰਦੀ ਸਤਾਰਾਂ ਵਲ ਖਾਵੇ। ਮੋਰਨੀ ਜਿਹੀ ਤੋਰ ਕੁੜੀਏ, ਤੋਰ ਕੁੜੀਏ, ਹੁਣ ਮੁੰਡਿਆਂ ਨੂੰ ਹੋਸ਼ ਕਿੱਥੋਂ ਆਵੇ। ਨੀ ਨਾਗਣੀ ਦੀ ਅੱਖ ਵਾਲੀਏ, ਨਾਗਣੀ ਦੀ ਅੱਖ ਵਾਲੀਏ, ਨੀ ਨਾਗਣੀ ਦੀ ਅੱਖ ਵਾਲੀਏ, ਸਭ ਕੀਰਤ ਗੱਭਰੂ ਸਵਾਰੇ। ਉਹ ਦਾਰੂ ਬਦਨਾਮ ਕਰਦੀ, ਦਾਰੂ ਬਦਨਾਮ ਕਰਦੀ, ਤਾਰੇ ਤੇਰਿਆਂ ਦੇ।
ਨੀ ਆ ਵੇਖ ਸ਼ਰਾਬੀ ਕਿਵੇਂ ਗਿਰੇ ਪਏ ਨੇ।
ਨੀ ਇਹ ਤਾਂ ਆਪਣੇ ਪਿੰਡ ਦੇ ਹੀ ਲੱਗਦੇ ਨੇ।
ਕਿੱਥੇ ਚੱਲੇ ਹੋ ਸੋਹਣਿਓ? ਆਜੋ ਬਹਿ ਜਾਓ। ਆਏ ਓਏ।
ਵਾਹਿਗੁਰੂ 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 ਵਾਹਿਗੁਰੂ। ਮੁੰਡਿਆ, ਤੂੰ ਆ ਗਿਆ? ਆ ਕੀ ਕਰਕੇ ਆਇਆ?
ਬੇਬੇ ਤਾਂ ਸ਼ਰਾਬ ਪੀ ਕੇ ਆ ਗਿਆ।
ਨੀ ਤੂੰ ਸ਼ਰਾਬ ਪੀ ਕੇ ਆ ਗਿਆ?
ਇਹ ਬੁੜੀਏ ਜੀ, ਆਪਣੇ ਪਰੇ ਹਟ ਬੁੜੀਏ ਜੀ।
ਤੂੰ ਸ਼ਰਾਬ ਪੀ ਕੇ ਆ ਗਿਆ?
ਇਹ ਬੁੜੀਏ ਜੀ, ਮੇਰੇ ਕੋਲ ਜਦੋਂ ਚੌੜ ਨਹੀਂ ਕਰਨੀ, ਤੇਰੇ ਟੋਟੇ ਟੋਟੇ ਕਰਕੇ ਨਹਿਰ 'ਚ ਵੜਾ ਦੂੰ।
ਤੈਨੂੰ ਮੈਂ ਦਵਾਈ ਲੈ ਕੇ ਆਉਣ ਨੂੰ ਕਿਹਾ ਸੀ, ਤੂੰ ਸ਼ਰਾਬ ਚੱਕ ਲਿਆਇਆ।
ਪਰੇ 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 ਹਟ।
ਵਾਹਿਗੁਰੂ ਵਾਹਿਗੁਰੂ। ਨੀ ਆ ਦਵਾਈ ਲੈ ਕੇ ਆਇਆ ਮੈਨੂੰ ਲੱਗਦਾ।
ਨੀ ਘਰੇ ਹੀ ਆ।
ਨੀ ਆ ਜਾ।
ਹੋਰ ਸੁਣਾ, ਕੀ ਪੀ ਜਾਨੀ ਆ?
ਇਹ ਤਾਂ ਖੰਘ ਦੀ ਦਵਾਈ ਆ।
ਨੀ ਮੈਨੂੰ ਵੀ ਬਾਹਲੀ ਹੋਈ ਪਈ ਆ, ਲੈ ਮੈਨੂੰ ਵੀ ਦੇ ਦੇ ਘੁੱਟ।
ਲੈ ਫੜ, ਤੂੰ ਵੀ ਪੀ ਲਾ।
ਨੀ ਬੂ, ਇਹ ਤਾਂ ਕਿੰਨੀ ਕੌੜੀ ਪਈ ਐ।
ਪਹਿਲਾਂ ਪਹਿਲਾਂ ਕੌੜੀਓ ਲੱਗਦੀ ਹੁੰਦੀ ਆ।
ਨੀ ਤਾਂ ਨਿਰਾ ਹੀ ਕੌੜਾ ਕੰਮ ਆ।
ਪਹਿਲਾਂ ਪਹਿਲਾਂ ਲੱਗਦੀ ਉਹ ਹੁੰਦੀ ਆ।
ਚੱਲ ਨੀ ਮੈਨੂੰ ਚੱਕਰ ਕਾਹਤੇ ਆਉਣ ਲੱਗ ਗਏ?
ਨੀ ਭੁਚਾਲ ਆ ਗਿਆ, ਭੱਜ ਲਾ।
ਹਾਏ ਨੀ।
ਤੋਂ ਸ਼ੁਰੂ ਹੋਈਆਂ ਨਵੀਆਂ ਕਹਾਣੀਆਂ, ਪੇਕੇ ਤੋਂ ਮੈਂ ਪਹਿਲਾਂ ਨੱਚੀਆਂ, ਸਹੁਰੇ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਪੇਕੇ ਤੋਂ ਮੈਂ ਪਹਿਲਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਪੇਕੇ ਤੋਂ ਮੈਂ ਪਹਿਲਾਂ ਨੱਚੀਆਂ।
ਨੀ ਮੰਮੀ, ਆ ਦੇਖ ਨੀ ਬੁੜੀਆਂ ਕਿਵੇਂ ਲਿਟੀਆਂ ਪਈਆਂ ਨੇ। ਹਾਏ, ਮੈਂ ਮਰ ਗਈ। ਮੰਮੀ, ਮੈਨੂੰ ਲੱਗਦਾ ਇਹਨਾਂ ਨੇ ਦਵਾਈ ਦੀ ਜਗ੍ਹਾ ਸ਼ਰਾਬ ਪੀ ਲਈ। ਨਹੀਂ ਸ਼ੁਕਰ ਆ ਘਰ ਦਾ ਗੇਟ ਲੱਗਿਆ ਹੋਇਆ ਸੀ, ਨਹੀਂ ਤਾਂ ਇਹਨਾਂ ਨੇ ਪੂਰੇ ਪਿੰਡ 'ਚ ਧਮਾਲਾਂ ਪਾ ਦੇਣੀਆਂ ਸੀ। ਚਲੋ ਇਹਨਾਂ ਨੂੰ ਲੈ ਕੇ ਚੱਲੀਏ।
ਨੀ ਹਾਏ, ਮੇਰੀ ਚੂੜੀ ਲਾ ਗਏ।
ਹਾਏ ਓਏ, ਜੂੜਾ ਟੁੱਟ ਗਿਆ।
ਹਾਏ
ਨੀ ਆ ਤਾਂ ਤੂੰ ਦਵਾਈ ਪਲਾਈ ਸੀ।
ਨੀ ਮੈਨੂੰ ਕੀ ਪਤਾ ਹੈ ਕੀ ਸੀ।
ਨੀ ਮੈਂ ਚੌਂਕੀ ਵਾਲੀ ਮਾਤਾ ਨੂੰ ਲੈ ਕੇ ਆਉਣੀ ਆ, ਤੂੰ ਬਹਿ। ਨੀ ਆ ਦੇਖ, ਤਾਂ ਫੇਰ ਪੀਣ ਲੱਗ ਗਿਆ। ਮਾਤਾ ਦੀ ਜੈ ਜੈ, ਮਾਤਾ ਦੀ ਜੈ ਜੈ। ਮਾਤਾ ਬਹਿ ਜਾ, ਮਾਤਾ ਬਹਿ ਜਾ।
ਜੈ ਹੋ ਮਾਤਾ ਜੀ।
ਦੱਸ ਮਾਈ, ਕੀ ਕਸ਼ਟ ਆ?
ਨੀ ਮਾਈ, ਇਹ ਕੌਣ ਆ?
ਨੀ ਇਹ ਚੌਂਕੀ ਵਾਲੀ ਮਾਤਾ, ਜਿੱਦਣ ਦੀਆਂ ਮੈਂ ਇਹਦੀਆਂ ਚੌਂਕੀਆਂ ਭਰੀਆਂ ਨੇ, ਮੇਰੇ ਤਾਂ ਸਾਰੇ ਕਸ਼ਟ ਹੀ ਦੂਰ ਹੋ ਗਏ।
ਨੀ ਫਿਰ ਮਾਤਾ ਜੀ, ਮੇਰਾ ਪੋਤਾ ਠੀਕ ਤਾਂ ਹੋ ਜਾਊਗਾ?
ਹੋ ਜੂਗਾ, ਪਰ ਇਹਦੇ ਲਈ ਤੈਨੂੰ ਰੋਜ਼ ਸਵੇਰੇ ਮੇਰੀ ਚੌਂਕੀ 'ਚ ਆਉਣਾ ਪਊਗਾ। ਨਾਲ ਇੱਕ ਕਾਲਾ ਕੁੱਕੜ, ਕਾਲਾ ਬੱਕਰਾ, ਕਾਲਾ ਧਾਗਾ ਲੈ ਕੇ ਤੇ ਨਾਲ ਹਜ਼ਾਰ ਰੁਪਏ ਲੈ ਕੇ ਆਉਣੇ ਪੈਣਗੇ।
ਠੀਕ ਆ ਮਾਤਾ ਜੀ, ਮੇਰਾ ਪੋਤਾ ਹੁਣ ਠੀਕ ਤਾਂ ਹੋ ਜਾਊਗਾ?
ਸਿਵਿਆਂ ਚੋਂ ਲੰਘਿਆ ਚੜੇਲ ਟੱਕਰੀ, ਜਾਣੀ ਬੜੀ ਸੋਹਣੀ ਭੂਤ ਫੀਮੇਲ ਟੱਕਰੀ। ਕਹਿੰਦੀ ਜੱਟਾ ਵੇ ਜੱਟਾ, ਕਹਿੰਦੀ ਜੱਟਾ ਮੈਥੋਂ ਡਰ ਕੇ ਹੋ ਜਾ ਇਕੱਠਾ, ਨਹੀਂ ਤਾਂ ਆ ਕਰ ਦੂੰ, ਨਹੀਂ ਤਾਂ ਵਾਹ ਕਰ ਦੂੰ, ਤੈਨੂੰ ਇੱਥੇ ਖੜੇ ਖੜੇ ਨੂੰ ਸਵਾਹ ਕਰ ਦੂੰ। ਜੱਟ ਕਹਿੰਦਾ ਹੋਰ ਮੈਨੂੰ ਕੀ ਚਾਹੀਦਾ, ਐਵੇਂ ਗੱਲਾਂ ਬਾਤਾਂ ਵਿੱਚ ਬਾਤਾਂ ਸਮਾਂ ਨਾ ਗਵਾ। ਆ ਜਾ ਚਿੰਬੜ ਜਾ, ਮੈਂ ਕਿਹਾ ਚਿੰਬੜ ਜਾ, ਆ ਜਾ ਚਿੰਬੜ ਜਾ, ਮੈਂ ਕਿਹਾ ਚਿੰਬੜ ਜਾ। ਜੱਟ ਸਿਵਿਆਂ ਚੋਂ ਲੰਘਿਆ ਚੜੇਲ ਟੱਕਰੀ, ਜਾਣੀ ਬੜੀ ਸੋਹਣੀ ਭੂਤ।
You are under arrested.
ਕੀ ਹੋਇਆ ਜੀ?
ਆ ਤੁਹਾਡੀ ਮਾਤਾ ਠੱਗ ਆ, ਠੱਗ। ਇਹਨੇ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਠੱਗਿਆ ਤੇ ਪਤਾ ਨਹੀਂ ਕਿੰਨਿਆਂ ਕੁ ਨੂੰ ਲੁੱਟਿਆ।
ਨੀ ਤੂੰ ਆ ਕਿਹਨੂੰ ਲਿਆਈ?
ਹਾਏ ਨੀ, ਮੇਰਾ ਤਾਂ ਹਜ਼ਾਰ ਰੁਪਇਆ ਚਲਾ ਗਿਆ।
ਓ ਨੋ, ਮੈਂ ਤਾਂ ਬਚ ਗਈ।
ਹੁਣ ਬਾਕੀ ਦੀਆਂ ਚੌਂਕੀਆਂ ਜੇਲ੍ਹ 'ਚ ਹੀ ਭਰ ਲਿਓ।
ਡੋ ਡੋ।
ਮੈਂ ਤਾਂ ਪਹਿਲਾਂ ਕਿਹਾ ਸੀ ਵੀ ਇਹ ਤਾਂ ਪਖੰਡ ਨੇ ਪਖੰਡ। ਮੈਂ ਡਾਕਟਰ ਨੂੰ ਲੈ ਕੇ ਆਉਣੀ ਆ।
ਹਾਏ, ਮੇਰੇ ਪੁੱਤ ਨੂੰ ਕੀ ਹੋ ਗਿਆ?
ਅਰੇ ਬੜੀ ਅੜ ਅੜ ਅੜ।
ਉਹ ਤੂੰ ਚੁੱਪ ਕਰ ਜਾ।
ਪਰੇ ਹੋ ਜਾ ਤੂੰ। ਡਾਕਟਰ ਸਾਹਿਬ ਆਓ, ਇਹਨੂੰ ਦੇਖੋ।
ਡਾਕਟਰ ਸਾਹਿਬ, ਦੇਖਿਓ ਮੇਰੇ ਪੁੱਤ ਨੂੰ ਕੀ ਹੋ ਗਿਆ।
ਹਾਂਜੀ ਹਾਂ, ਇਹਨੇ ਬਸ ਨਸ਼ੇ ਦਾ ਓਵਰਡੋਜ਼ ਕਰ ਲਿਆ ਹੈ।
ਉਹ ਕੀ ਹੁੰਦਾ?
ਜ਼ਿਆਦਾ ਮਾਤਰਾ 'ਚ ਨਸ਼ਾ ਕਰਨਾ।
ਅੱਛਾ, ਮੇਰਾ ਪੋਤਾ ਠੀਕ ਤਾਂ ਹੋ ਜਾਊਗਾ ਹੁਣ?
ਹਾਂਜੀ ਹਾਂ, ਮੈਂ ਤਾਂ ਹੁਣੇ ਇੰਜੈਕਸ਼ਨ ਲਾ ਦਿੰਦੀ ਹਾਂ। ਇਹਨੂੰ ਹੁਣ ਆਰਾਮ ਦੀ ਜ਼ਰੂਰਤ ਹੈ।
ਨੀ ਕੁੜੀਏ, ਇਹਨੂੰ ਅੰਦਰ ਲੈ ਜਾ।
ਡਾਕਟਰ ਸਾਹਿਬ, ਮੈਂ ਤੁਹਾਨੂੰ ਕੁਝ ਪੁੱਛਣਾ ਸੀ।
ਹਾਂਜੀ।
ਸਾਰੇ ਤਰ੍ਹਾਂ ਦੇ ਇੰਜੈਕਸ਼ਨ ਹੁੰਦੇ ਆ?
ਹਾਂਜੀ, ਹਰੇਕ ਤਰ੍ਹਾਂ ਦੇ ਇੰਜੈਕਸ਼ਨ ਹੁੰਦੇ ਆ।
ਆ ਇੱਕ ਸਾਡੀ ਬੁੜੀ ਦੇ ਵੀ ਲਾ ਦੋ, ਬਾਹਲੀ ਬੜਬੜ ਕਰਦੀ ਆ।
ਨੀ ਭੈਣੇ, ਦੁਨੀਆ 'ਤੇ ਇਹੋ ਜਿਹਾ ਕੋਈ ਇੰਜੈਕਸ਼ਨ ਨਹੀਂ ਜੋ ਇਹਦੀ ਟੈਂ ਟੈਂ ਬੰਦ ਕਰਾ ਦੇਵੇ।
ਆਹ ਕੀ ਕਰੀ ਜਾਂਦੀ ਹੋ ਕੁੜੀਓ?
ਕੁਛ ਨਹੀਂ ਬੇਬੇ, ਦਵਾਈ ਬਾਰੇ ਪੁੱਛਦੀ ਸੀ।
ਅੱਛਾ, ਮੇਰਾ ਪੋਤਾ ਠੀਕ ਤਾਂ ਹੋ ਜੂ ਡਾਕਟਰ ਸਾਹਿਬ?
ਹਾਂਜੀ ਹਾਂਜੀ।
ਧੰਨਵਾਦ ਤੁਹਾਡਾ ਬਹੁਤ ਬਹੁਤ।
ਧੰਨਵਾਦ ਮੇਰਾ ਨਹੀਂ, ਆਪਣੀ ਪੋਤੀ ਦਾ ਕਰੋ ਜੋ ਐਨੀ ਪੜ੍ਹੀ ਲਿਖੀ ਤੇ ਸਮਝਦਾਰ ਹੈ।
ਕੁੜੀਏ, ਤੇਰਾ ਬਹੁਤ ਬਹੁਤ ਧੰਨਵਾਦ। ਮੈਂ ਤੈਨੂੰ ਅੱਜ ਤੋਂ ਗਲਤ ਸਮਝਦੀ ਆ ਰਹੀ ਸੀ ਤੇ ਅੱਗੇ ਤੋਂ ਨਹੀਂ ਮੈਂ ਤੈਨੂੰ ਰੋਕਦੀ ਪੜ੍ਹਨ ਤੋਂ, ਤੇ ਜਿੰਨਾ ਪੜ੍ਹਨਾ ਤੂੰ ਪੜ੍ਹੀ ਕੁੜੀਏ।
ਸਾਨੂੰ ਕੁੜੀਆਂ ਤੇ ਮੁੰਡਿਆਂ ਨੂੰ ਬਰਾਬਰ ਸਮਝਣਾ ਚਾਹੀਦਾ ਹੈ, ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਚਾਹੀਦਾ ਹੈ ਅਤੇ ਪਖੰਡੀਆਂ ਤੋਂ ਬਚਣਾ ਚਾਹੀਦਾ ਹੈ। ਧੰਨਵਾਦ।